ਬਾਬਲ ਸਿੰਘ ਮਹਾਵਾ, ਕਿਸਾਨ ਆਗੂ, ਅਟਾਰੀ ਵਾਹਗਾ ਬਾਰਡਰ।
ਕਿਹੜੀ ਜਗ੍ਹਾ ਤੇ ਅੱਜ ਪਹੁੰਚੇ ਹੋ?
ਅੱਜ ਅਸੀਂ ਪਹੁੰਚੇ ਹਾਂ ਜੀ ਹਰੀਕੇ ਹੈਡ ਤੋਂ ਲਹਿੰਦੇ ਪਾਸੇ ਸਭਰਾਂ ਪਿੰਡ ਦੀ ਧਰਤੀ ਤੇ।
ਕੀ ਕਹਿਣਾ ਚਾਹੋਗੇ ਯਾਰ?
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਭਾਰਤੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਵੀ ਆਹ ਜਿਹੜੀ ਮਗਰਲੇ ਬੰਨੇ ਜ਼ਮੀਨ ਦਿਸ ਰਹੀ, ਦਰਿਆ ਨਹੀਂ ਆ, ਇਹ ਜ਼ਮੀਨ ਹੈ, ਲੋਕਾਂ ਦੀ ਜ਼ਮੀਨ ਹੈ, ਹਜ਼ਾਰਾਂ ਹੀ ਏਕੜ ਜਿਹੜੀ ਪ੍ਰਭਾਵਿਤ ਹੋ ਗਈ ਪਾਣੀ ਦੇ ਨਾਲ। ਅਸੀਂ ਬੇਨਤੀ ਕਰਦੇ ਹਾਂ ਵੀ ਵਾਰ-ਵਾਰ ਇਹ ਜੰਮਦੇ ਮਰਨ ਵਾਲਾ ਹਿਸਾਬ ਬਣਿਆ ਪਿਆ ਕਿਸਾਨਾਂ ਦਾ। ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਜਿਹੜੀ ਫਸਲ ਹੁੰਦੀ ਆ, ਉਹ ਜਦੋਂ ਇਹੋ ਜਿਹਾ ਪਾਣੀ ਆਉਂਦਾ, ਮੀਂਹ ਪੈ ਕੇ ਕੁਦਰਤੀ, ਤੁਸੀਂ ਤਾਂ ਕਹਿੰਦੇ ਕੁਦਰਤੀ ਆਫਤ ਆ, ਪਰ ਇਹਨਾਂ ਦੇ ਦਿਲਾਂ ਨੂੰ ਪੁੱਛ ਕੇ ਵੇਖੋ, ਜਿਹੜੇ ਆਹ ਵੇਲੇ ਆ ਬੰਨ੍ਹ ਬਣਾਉਣ ਡਏ ਨੇ, ਇਹ ਕੁਦਰਤੀ ਆਫਤ ਆ ਜਾਂ ਕੀ ਚੀਜ਼ ਆ? ਇਹਨਾਂ ਦਾ ਦਿਲ ਹੀ ਜਾਣਦਾ ਵਿਚਾਰਿਆਂ ਦਾ। ਮਾਲ ਡੰਗਰ ਬਾਹਰ ਕੱਢਣਾ ਪੈਂਦਾ, ਪਰਿਵਾਰ ਨੂੰ ਬਾਹਰ ਕੱਢਣਾ ਪੈਂਦਾ। ਜਿਹੜੀ ਆਪਣੀ ਫਸਲ ਜਿਹਦੇ ਤੇ ਸੈਂਕੜੇ ਰੁਪਈਏ ਲਾ ਕੇ ਉਹ ਫਸਲ ਨੂੰ ਬੀਜਿਆ ਹੁੰਦਾ ਵਾ, ਵਾਹਿਆ ਹੁੰਦਾ ਜ਼ਮੀਨ ਨੂੰ, ਉਹ ਜ਼ਮੀਨ ਜੋ ਨਸ਼ਟ ਹੋ ਜਾਂਦੀ ਹੈ, ਪਾਣੀ ਆਣ ਕੇ ਰੋੜ੍ਹ ਕੇ ਲੈ ਜਾਂਦਾ, ਉਹ ਫਿਰ ਕਿਸਾਨ ਦਾ ਦਿਲ ਹੀ ਜਾਣਦਾ ਉਸ ਟਾਈਮ ਤੇ ਕੀ ਕੁਝ ਬਣਦਾ ਵਾ ਜੀ। ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਹਰ ਸਾਲ ਇਹ ਪਾਣੀ ਤੇ ਆਉਣਾ ਹੀ ਹੁੰਦਾ, ਕੁਦਰਤੀ ਆਫਤ ਆਉਂਦੀ, ਆਪ ਹੀ ਮੰਨਦੇ ਕਿ ਕੁਦਰਤੀ ਆਫਤ ਆਉਂਦੀ ਆ, ਇਹ ਜਿਹੜੇ ਬੰਨ੍ਹ ਹੈ, ਬੰਨ੍ਹ ਨੂੰ ਪੱਕਾ ਕਿਉਂ ਨਹੀਂ ਕੀਤਾ ਜਾਂਦਾ? ਇਹ ਪੱਥਰ ਲਾ ਕੇ ਇਹਨੂੰ ਪੱਕਾ ਕੀਤਾ ਜਾਣਾ ਚਾਹੀਦਾ, ਜਿਸ ਤਰ੍ਹਾਂ ਹਰੀਕੇ ਹੈਡ ਦੀਆਂ ਨਹਿਰਾਂ ਪੱਕੀਆਂ ਕਰਕੇ ਰਾਜਸਥਾਨ 'ਚ ਪਾਣੀ ਜਾਂਦਾ, ਤੇ ਆਹ ਕੋਈ 10-15 ਕਿਲੋਮੀਟਰ ਦਾ ਪੈਂਡਾ ਹੋਊਗਾ, ਸ਼ਾਇਦ ਇਹਦੋਂ ਘੱਟ ਹੋਵੇ। ਇਹਨੂੰ ਪੱਥਰ ਲਾ ਕੇ ਪੱਕਾ ਕਰਨਾ ਚਾਹੀਦਾ। ਜਿਹੜਾ ਵਾਰ-ਵਾਰ ਬੰਨ੍ਹ ਰੁੜ੍ਹਦਾ, ਬਾਹਰ ਬੰਨ੍ਹ ਨਹੀਂ ਰੁੜ੍ਹਨਾ ਚਾਹੀਦਾ। ਤੇ ਸਰਕਾਰਾਂ ਜਦੋਂ ਬਣਦੀਆਂ ਵਾ, ਉਦੋਂ ਬੜੇ ਵੱਡੇ ਵੱਡੇ ਦਾਅਵੇ ਕਰਦੀ, ਵਾਅਦਿਆਂ ਤੋਂ ਮੁੱਕਰ ਹੋ ਜਾਂਦੀ ਬਾਅਦ ਵਿੱਚ।
ਫਸਲ ਹੈ ਜਿਹੜੀ ਕਿਸਾਨ ਦੀ ਜਿਹੜੀ ਇਸ ਟਾਈਮ ਤੇ ਪਾਣੀ ਦੀ ਮਾਰ ਚ ਵੱਜੀ ਹੈ।
ਇੱਥੇ ਤੇ ਬੇਗਿਣਤੀ ਆ। ਇਹਦੀ ਕਿੰਨੀ ਗਿਣਤੀ ਆ ਨਹੀਂ ਸਕਦੀ, ਕਿੰਨੇ ਪਿੰਡ ਅਗਾੜੀ ਜਾਣੇ ਆ। ਤੇ ਬੁੱਢੇ ਕੋਟ ਤੋਂ ਵੀ ਗਾਂਹ ਪਾਣੀ ਲੰਘ ਜਾਣਾ ਜੇ ਟੁੱਟ ਜਾਵੇ ਤੇ। ਤੇ ਪਾਣੀ ਦੇ ਇਹ ਨਹੀਂ ਹੈਗਾ ਵੀ ਇੱਕ ਅੱਧਾ ਬੰਦਾ ਵਾ, ਇੱਥੇ ਸੰਗਤਾਂ ਦੇ ਕੰਮ ਆ। ਫੇਰ ਮਹਾਂਪੁਰਖਾਂ ਨੇ, ਸੰਗਤਾਂ ਨੇ, ਸਾਰੀਆਂ ਨੇ ਰਲ ਮਿਲ ਕੇ ਸਾਰਾ ਜਿਹੜਾ ਕੰਮ ਇਹ ਕੀਤਾ ਤੇ ਬਹੁਤ ਤਗੜੀ ਗੱਲ ਵਾ, ਵਧੀਆ ਗੱਲ ਵਾ ਜੇ ਆ ਬਚਾਅ ਹੋ ਗਿਆ ਲੋਕਾਂ ਦਾ। ਪਿਛਲੇ ਵਾਰ ਇਸ ਤਰ੍ਹਾਂ ਇੱਥੇ ਖਲੋਤੇ ਆ 10 ਮਿੰਟ ਤੇ ਉੱਥੇ ਟੁੱਟ ਗਿਆ ਬੰਨ੍ਹ ਤੇ ਸਾਰਾ ਇਲਾਕਾ ਐ ਖਤਮ ਹੋ ਗਿਆ। ਅਜੇ ਤਾਈਂ ਉਹ ਤਾਜ ਨਹੀਂ ਆਏ ਅਜੇ ਤਾਈਂ ਉਹ। ਅਜੇ ਉਸ ਤਰ੍ਹਾਂ ਹੀ ਆ ਵਿਚਾਰਿਆਂ ਦਾ, ਕਦੇ ਕਰਜ਼ਾ ਵੀ ਨਹੀਂ ਲੱਥਾ ਹੋਣਾ ਤੇ ਉਹਨਾਂ ਦਾ। ਤੇ ਉਹ ਕਿੰਨੇ ਕਿੰਨੇ 15-20-20 ਹਜ਼ਾਰ ਰੁਪਈਆ ਕਿੱਲੇ ਦੇ ਲੱਗਣ ਡਿਆ ਤੇ ਸਾਰਾ ਝੋਨਾ ਮਰ ਜੇ, ਕੋਈ ਪੱਲੇ ਨਹੀਂ ਕਿਸੇ ਜੱਟ ਦੇ ਰਹਿ ਜਾਂਦਾ।
ਜਿੱਦਾਂ ਸਰਕਾਰ ਕੋਲ ਮੰਗ ਕੀਤੀ ਕਿ 50,000 ਰੁਪਏ ਘੱਟੋ ਘੱਟ ਜਿਹੜਾ ਮੁਆਵਜ਼ਾ।
ਸਰਕਾਰਾਂ ਦੀ ਮਰਜ਼ੀ ਆ, ਦੇਣ ਮਰਜ਼ੀ ਨਾ ਦੇਣ, ਸਰਕਾਰਾਂ ਦੀ ਗੱਲ ਕੋਈ ਨਹੀਂ ਏਡੀ ਲੰਮੀ ਹੈਗੀ ਤੇ ਇਹ ਸਰਕਾਰਾਂ ਦਾ ਤਾਂ ਉਹਨਾਂ ਦੀ ਖੁਸ਼ੀ ਦੀ ਗੱਲ ਚੱਲਦੀ ਆ। ਜਿਹੜੀ ਸੰਗਤ ਵਾ, ਇਹ ਸਾਰਿਆਂ ਨਾਲੋਂ ਵੱਡੀ ਆ।
ਤੇ ਸੰਗਤ ਨੇ ਆ ਜਿਹੜਾ ਕੰਮ ਆ ਵਾ ਇਹ ਆ ਕੇ ਸਾਂਭ ਲਿਆ ਵਾ ਤੇ ਆਪਦਾ ਥੋੜਾ ਬਹੁਤਾ ਮਹਾਰਾਜ ਕਿਰਪਾ ਕੀਤੀ, ਇਹਦੇ ਬਚਾਅ ਕਰ ਲਿਆ। ਜੇ ਸੰਗਤ ਨਾ ਸੀ ਇੱਕ ਨਾ ਜ਼ੋਰ ਲਾਉਂਦੀ, ਮਹਾਂਪੁਰਖਾਂ ਨੇ ਬਾਹਰ ਗਏ ਆ ਬਾਬੇ ਕੈਨੇਡਾ, ਬਾਬੇ ਸੁੱਖਾ, ਉਸੇ ਵੇਲੇ ਫੋਨ ਲਾਇਆ ਇਹਨਾਂ ਸੰਗਤਾਂ ਨੇ ਸਾਨੂੰ ਫੋਨ ਲਾਇਆ। ਅਸੀਂ ਉਦੋਂ ਉਸੇ ਵੇਲੇ ਕੱਲ ਇੱਥੇ ਟਾਈਮ ਨਾਲ ਪਹੁੰਚ ਗਏ ਆ। ਸੰਗਤਾਂ ਨਾਲ ਲੈਣ ਦੀਆਂ ਤੋੜੇ ਤਾੜੇ ਭਰ ਕੇ ਜਿੰਨੀ ਉਹ ਕੋਹ ਢਈ ਕਰਕੇ ਤੇ ਆ ਬੰਨ ਮਹਾਰਾਜ ਦੀ ਮਿਹਰ ਨਾਲ ਥੋੜਾ ਸੰਗਤਾਂ ਦੇ ਬੜਾ ਸਹਿਯੋਗ ਦਿੱਤਾ ਇਹਨਾਂ ਸਭਰਾ ਵਾਲਿਆਂ ਨੇ ਵੀ। ਤੇ ਜੇ ਨਾ ਸਹਿਯੋਗ ਦਿੰਦੇ ਤੇ ਹੁਣ ਵੀ ਜੇ ਪਾਣੀ ਪਾਣੀ ਦੇਣਾ ਸੀ, ਜਿਸ ਤਰ੍ਹਾਂ ਇੱਧਰ ਪਾਣੀ ਦੇਖਦਾ ਫਿਰ ਐ ਨੂੰ ਪਾਣੀ ਦੇਖਣਾ ਹੀ ਹੈ।
ਇਹ ਕਹਿੰਦੇ ਆ ਵੀ ਪ੍ਰਸ਼ਾਸਨ ਨੂੰ ਪਹਿਲਾਂ ਅਗਾਹ ਕੀਤਾ ਸੀ ਵੀ ਇਸ ਚੀਜ਼ ਤੇ ਪਾਣੀ ਮਾਰ ਵਸ ਸਕਦੀ ਆ।
ਉਹ ਤਾਂ ਫਿਰ ਗੱਲ ਹੈ ਵੀ ਉਹ ਸਾਰਿਆਂ ਨੂੰ ਪਤਾ ਤਾਂ ਹੈਗਾ। ਉਹ ਜਿਹੜੇ ਲੋਕ ਆ, ਸਰਕਾਰਾਂ ਵਾ, ਉਹਨਾਂ ਨੂੰ ਪਤਾ ਨਹੀਂ ਵੀ ਟੁੱਟਦਾ ਕਿੱਥੋਂ ਆ, ਪਾਣੀ ਕਿੱਥੋਂ ਆ। ਆਪਾਂ ਉਹਨਾਂ ਦੀ ਗੱਲ ਕੀ ਕਹਿ ਸਕਦੇ ਆ?
ਕਹਿ ਸਕਦੇ ਵੀ ਉਹ ਗੰਭੀਰ ਨਾਲ ਨਹੀਂ।
ਉਹ ਆਪਾਂ ਉਹਨਾਂ ਨੂੰ ਕੀ ਆਖ ਸਕਦੇ ਵੀ ਉਹਨਾਂ ਨੂੰ ਪਤਾ ਤਾਂ ਹੈ, ਹੈਗੇ ਤੇ ਆਪਣੇ ਭਰਾ ਹੀ ਆ। ਉਹਨਾਂ ਨਾਲ ਜੇ ਆਪਾਂ ਨੂੰ ਪਤਾ ਲੱਗਦਾ ਇਹ ਟੁੱਟ ਜਾਣਾ ਤੇ ਉਹਨਾਂ ਨੂੰ ਵੀ ਪਤਾ ਲੱਗਦਾ ਟੁੱਟ ਜਾਣਾ ਵਾ।
ਪਰ ਪ੍ਰਸ਼ਾਸਨ ਜਾਗਦਾ ਜਦੋਂ ਨੁਕਸਾਨ ਹੁੰਦਾ ਉਦੋਂ ਜਾਗਦਾ।
ਉਹ ਤਾਂ ਦੀ ਮਰਜ਼ੀ ਆ। ਨੁਕਸਾਨ ਤੇ ਜਦੋਂ ਹੋ ਜਾਂਦਾ ਉਦੋਂ ਨਹੀਂ ਕੋਈ ਪੁੱਛਦਾ। ਹੁਣ ਆਹ ਬਾਊਪੁਰਾ ਚਾਰ ਬੰਨ ਟੁੱਟ ਗਏ ਆ ਤੇ ਚੌਂ ਨੂੰ ਅੱਜ 15-20 ਦਿਨ ਹੋ ਗਏ, ਉੱਥੇ ਲੰਗਰ ਵੀ ਲਾਏ ਆ, ਸਾਰੇ ਲੋਕਾਂ ਨੂੰ ਚਾਰਾ ਵੀ ਦੇਣ ਡਏ ਆ, ਫੀਡਾਂ ਵੀ ਦੇਣ ਡਏ ਆ, ਸਾਰਾ ਕੰਮ ਦੇ। ਕੱਲ ਜਦੋਂ ਸਾਨੂੰ ਇਹਨਾਂ ਨੇ ਫੋਨ ਕੀਤਾ, ਰਹੇ ਹਰੀਕੇ ਆ ਸੰਗਤਾਂ ਲੈ ਕੇ ਬਾਊਪੁਰ ਜਾਣ ਡਏ। ਉਦੋਂ ਮੁੜ ਕੇ ਫਿਰ ਇੱਥੇ ਇਹਨੇ ਜੇ ਫੋਨ ਕੀਤਾ ਅਸੀਂ ਫਿਰ ਸਾਰੇ ਐ ਨੂੰ ਆ ਗਏ ਆ ਵੀ ਚੱਲ ਉੱਧਰ ਤੇ ਟੁੱਟਾ ਹੀ ਆ ਹੁਣ, ਤੇ ਚੱਲ ਇਹੋ ਹੀ ਥਾਂ ਦੇ ਕਦੇ ਇਹ ਰਾਹ ਇੱਧਰਲਾ ਇਲਾਕਾ ਮਾਰਿਆ ਜਾਵੇ, ਕਦੇ ਇਹੋ ਮਹਾਰਾਜ ਕਿਰਪਾ ਕਰੇ ਤੇ ਬਚ ਜਾਵੇ ਤੇ ਲੋਕ ਰੋਟੀ ਖਾਂਦੇ ਰਹਿ ਜਾਣ ਤੇ ਲੋਕਾਂ ਦਾ ਭਲਾ ਹੋਇਆ। ਇੱਧਰਲੇ ਲੋਕ ਸਾਰੇ ਜਿੰਨੇ ਹੈਗੇ ਇੱਧਰਲੇ ਹੀ ਮਰੇ ਹੋਏ ਆ।
ਡੀਸੀ ਆਏ ਇੱਥੇ?
ਆਏ ਕੱਲ।
ਡੀਸੀ ਸਾਹਿਬ ਨਹੀਂ ਆਏ ਜੀ।
ਡੀਸੀ ਦੂਜਾ ਐਸਡੀਐਮ ਆਇਆ, ਐਸਡੀਐਮ ਸਾਹਿਬ ਆਏ ਕੱਲ।
ਐਸਡੀਐਮ ਸਾਹਿਬ ਵੀ ਸ਼ਾਮੀ ਆਇਆ ਜੀ।
ਸ਼ਾਮੀ ਆਏ, ਚੱਕਰ ਲਾ ਕੇ ਕੱਲ।
ਇੱਕ ਜ਼ਿੰਮੇਵਾਰ ਪਰਸਨ ਆ ਇਸ ਤਹਿਸੀਲ ਦਾ, ਉਹ ਸ਼ਾਮੀ ਆਣ ਕੇ ਇੰਸਟਰਕਸ਼ਨ ਦੇ ਦਿੰਦਾ ਆ।
ਸ਼ਾਮੀ ਆਏ ਉਹਨਾਂ ਨੇ ਕੱਲ ਦਿਨੇ ਤੇ ਕੋਈ ਏਡਾ ਬਹੁਤਾ ਆਏ ਤੇ ਫਿਰ ਉਹ ਆਏ, ਚਲੋ ਉਹਨਾਂ ਦੀ ਮਰਜ਼ੀ।
ਡੀਸੀ ਸਾਹਿਬ ਤੇ ਆਏ ਨਹੀਂ ਨਾ।
ਡੀਸੀ ਨਹੀਂ ਆਏ।
ਮੰਤਰੀ ਸਾਹਿਬ ਵੀ ਕੱਲ ਕਹਿੰਦੇ, ਲਾਲਜੀਤ ਭੁੱਲਰ ਵੀ ਕੱਲ ਇੱਥੇ ਦੌਰਾ ਕਰਕੇ ਗਏ, ਕੀ ਉਹ ਤੁਹਾਨੂੰ ਆਸ਼ਵਾਸਨ ਦੇ ਕੇ ਗਏ?
ਉਹ ਕੋਈ ਦੱਸੋ ਕੀ ਦੱਸੀਏ ਉਹਨਾਂ।
ਹਾਂਜੀ ਜੀਤ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਆਪਾਂ?
ਓਕੇ ਜੀ, ਠੀਕ ਹੈ, ਮੈਂ ਪਹੁੰਚ ਜਾਊਂਗਾ। ਹਾਂਜੀ।
ਵੀਰ ਜੀ, ਇੱਕ ਆਪਾਂ ਨਾ ਪਹਿਲਾਂ ਬਚਨ ਸੁਣਦੇ ਹੁੰਦੇ ਹਾਂ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਤੇ ਇਹ ਗੱਲ ਵਾਕਈ ਮਹਾਂਪੁਰਖਾਂ ਨੇ ਪ੍ਰਤੱਖ ਕਰਕੇ ਦਿਖਾਤੀ ਆ ਕਿ ਪੰਜਾਬ ਵਸਦਾ ਜਿਹੜਾ ਗੁਰਾਂ ਦੇ ਨਾਂ ਤੇ ਆ। ਕੱਲ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਜਦੋਂ ਉੱਥੇ ਢਾਹ ਲੱਗੀ ਤੇ ਮਹਾਂਪੁਰਖਾਂ ਨੇ ਉਸੇ ਵੇਲੇ ਸੰਗਤਾਂ ਜਿੰਨੀਆਂ ਵੀ ਹੁੰਮ ਹੁਮਾ ਕੇ ਪਹੁੰਚੀਆਂ, ਮਹਾਂਪੁਰਖ ਲੈ ਕੇ ਸਾਰਾ ਕਹੀਆਂ, ਤੋੜੇ, ਹਰ ਇੱਕ ਜੋ ਵੀ ਇੱਥੇ ਪ੍ਰਬੰਧ ਜਿਹੜਾ ਮਹਾਂਪੁਰਖਾਂ ਨੇ ਕੀਤਾ। ਤੇ ਇਹ ਬਾਬਾ ਜੀ ਕੱਲ ਜਦੋਂ ਬੰਨ ਟੁੱਟਾ ਤੇ ਇਸ ਜਗ੍ਹਾ ਦੇ ਉੱਤੇ ਬੰਨ ਸੀ, ਇੱਥੋਂ ਤੱਕ ਆ ਗਿਆ ਇਹ ਬੰਨ। ਇਹ ਸਾਰਾ ਕੱਲ ਹੀ ਕਵਰ ਕੀਤਾ ਗਿਆ ਇਹਨੂੰ। ਤੇ ਅੱਜ ਵੀ ਮਹਾਂਪੁਰਖਾਂ ਵੱਲੋਂ ਸਿੰਘ ਭੇਜੇ ਗਏ ਆ, ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ, ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ, ਉਹਨਾਂ ਨੂੰ ਕਿਹਾ ਜਾਂਦਾ ਬੰਨਾਂ ਦੇ ਰਖਵਾਲੇ। ਮਹਾਂਪੁਰਖਾਂ ਦੀ ਕਿਤਾਬ ਇੱਕ ਲਿਖੀ ਆ ਜੀ, ਬੰਨਾਂ ਦੇ ਰਖਵਾਲੇ। ਸੱਚ ਹੀ ਬੰਨਾਂ ਦੇ ਰਖਵਾਲੇ ਆ, ਕਿਉਂਕਿ ਕੱਲ ਜਿਹੜੇ ਹਾਲਾਤ ਬਣ ਚੁੱਕੇ ਸੀ, ਹੋ ਸਕਦਾ ਸੀ ਜੇ ਕੱਲ ਆ ਪਾੜ ਪੈ ਜਾਂਦਾ ਤੇ ਲੱਖਾਂ
ਬਾਕੀ ਇਦਾਂ ਵਾ ਕਿ ਸਾਰੀ ਸੰਗਤ ਸਭਰਾਵਾਂ ਦੀ, ਦੂਰ ਦੂਰ ਤੋਂ ਸੰਗਤਾਂ ਬਹੁਤ ਆ ਰਹੀਆਂ ਇੱਥੇ, ਜਿੱਦਾਂ ਤੋੜੇ ਭਰਨ ਵਾਸਤੇ, ਤੇ ਬੰਨ ਦੇ ਨਾਲ ਨਾਲ ਜਿਹੜੀ ਇਹ ਸਭਰਾਵੀਂ ਢਾਹ ਲੱਗੀ ਹੋਈ ਆ ਤੇ ਇਹਨੂੰ ਜੋਰਾਂ ਸ਼ੋਰਾਂ ਦੇ ਨਾਲ ਲੱਗੇ ਆ ਸਾਰੇ ਸਿੰਘ। ਤੇ ਬਾਬਾ ਜੀ ਵੱਲੋਂ, ਸਰਹਾਲੀ ਸਾਹਿਬ ਵੱਲੋਂ, ਬਾਬਾ ਸੁੱਖਾ ਸਿੰਘ ਜੀ ਵੱਲੋਂ ਸਿੰਘ ਇੱਥੇ ਆਏ ਆ, ਲੰਗਰ ਪਾਣੀ ਚੱਲਣ ਡਿਆ ਆ। ਤੇ ਪੂਰੇ ਕੀ ਨਾਲ ਦਾ ਉਤਸ਼ਾਹ ਨਾਲ ਸੰਗਤਾਂ ਲੱਗੀਆਂ ਵਾ ਕਿ ਇਹ ਬੰਨ ਜਿਹੜਾ ਇਹ ਟੁੱਟੇ ਨਾ, ਕਿ ਇਹਨੂੰ ਮੁਰੰਮਤ ਕੀਤੀ ਜਾਵੇ, ਇਹਨੂੰ ਬੰਨਿਆ ਜਾਵੇ ਛੇਤੀ ਤੋਂ ਛੇਤੀ, ਕਿਉਂਕਿ ਨੁਕਸਾਨ ਬਹੁਤ ਕਰੂਗਾ ਜੇ ਇੱਥੋਂ ਇਹ ਬੰਨ ਟੁੱਟਦਾ। ਤੇ ਪਾਣੀ ਦੇ ਇਦਾਂ ਜੀ ਵੇਖੋ, ਕਹਿੰਦੇ ਆ ਕਿ ਵਧਣਾ ਹੀ ਆ, ਘਟਣਾ ਨਹੀਂ, ਇਹਨੂੰ ਪਾਣੀ ਵਧੂਗਾ। ਪਿੰਡ ਵਾਸੀਆਂ ਨੇ ਉਹੀ ਹੁੰਮ ਹੁਮਾ ਕੇ ਪਹੁੰਚਣ ਇੱਥੇ, ਟਰੈਕਟਰ ਟਰਾਲੀਆਂ ਮਿੱਟੀ ਲੈ ਕੇ ਆਉਣ, ਤੋੜੇ ਭਰਨ ਨਾਲ ਲੱਗਣ, ਦਿਨ ਰਾਤ ਲੱਗ ਕੇ ਜੇ ਤੇ ਹਮਲਾ ਮਾਰਿਆ ਤੇ ਇਹ ਬਚ ਜੂਗਾ, ਬਚਾਅ ਹੋ ਜੂਗਾ। ਸਾਰੀ ਸੰਗਤ ਨੂੰ ਇਹੋ ਅਪੀਲ ਕਿ ਇੱਥੇ ਆਉਣ ਤੇ ਆਣ ਕੇ ਸੇਵਾ ਕਰਨ ਤੇ ਬੰਨ ਦਾ ਜਿੰਨਾ ਵੀ ਬਚਾਅ ਹੋ ਸਕੇ ਕਰਨ।